ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਆਪਦੇ ਵਾਸਤੇ। ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਛੱਬੀ ਕੁੰਡੇ ਪਾਏ ਆ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਫਸਟ ਵਾਲਾ ਕੁੰਡਾ ਤਾਰਾਂਗੇ, ਇੱਕ, ਦੋ, ਤਿੰਨ, ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਫਿਰ ਆਪਾਂ ਅੱਗੇ ਵਲ ਪਾ ਕੇ ਆਹ ਕੁੰਡਾ ਉਲਟਾ ਕੇ ਇੱਥੇ ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਫਿਰ ਆਪਾਂ ਵਲ ਪਾ ਕੇ ਆਹ ਕੁੰਡਾ ਉਲਟਾ ਲਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਅੱਗੇ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਇੱਥੇ ਆਪਾਂ ਤਿੰਨ ਥਾਈਂ ਦੋ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਿਆ। ਅੱਗੇ ਆਪਾਂ ਫਿਰ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਵਿੱਚ ਬਣਾ ਲਾਂਗੇ ਸਿੱਧੇ। ਆਹ ਕੁੰਡਾ ਛੱਡ ਕੇ ਪੰਜ ਕੁੰਡੇ ਹੋਰ ਬਣਾ ਲਾਂਗੇ। ਅੱਗੇ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੀਤਾ, ਵਲ ਪਾ ਕੇ ਆਪਣੇ ਵੱਲ ਧਾਗਾ ਕਰਕੇ ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਕੀਤਾ। ਐਂਡ ਤੇ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕੀਤਾ। ਸੌਰੀ, ਇੱਥੇ ਧਾਗਾ ਪਿੱਛੇ ਰੱਖਾਂਗੇ, ਆ ਕੁੰਡੇ ਸਿੱਧੇ ਬਣਾ ਲਾਂਗੇ। ਆਹ ਕੁੰਡੇ ਸਾਨੂੰ ਸਾਈਡ ਵਾਲੇ ਕੋਈ ਉਹ ਨਹੀਂ ਹੁੰਦੇ, ਜ਼ਰੂਰੀ ਨਹੀਂ ਹੁੰਦੇ, ਜਾਂ ਜਿੰਨੇ ਵੀ ਸਾਡੇ ਕੋਲ ਕੁੰਡੇ ਬਚਣ ਦੋਨਾਂ ਸਾਈਡਾਂ 'ਤੇ ਅਸੀਂ ਓਨੇ ਓਨੇ ਰੱਖ ਸਕਦੇ ਹਾਂ। ਇਹ ਤਾਂ ਆਪਾਂ ਇੱਕ ਸਿਰਫ ਡਿਜ਼ਾਈਨ ਦੱਸਿਆ ਵੀ ਇਸ ਤਰ੍ਹਾਂ ਬਣਦਾ। ਉਲਟੀ ਸਿਲਾਈ ਪੂਰੀ ਉਲਟੀ ਬਣੂਗੀ। ਹੁਣ ਜੀ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਆਪਾਂ ਫੇਰ ਆਹ ਕੁੰਡਾ ਤਾਰਾਂਗੇ। ਹੁਣ ਬਣਾਵਾਂਗੇ ਆਪਾਂ ਪੰਜ ਕੁੰਡੇ ਬਣਾਵਾਂਗੇ ਜੀ ਸਿੱਧੇ। ਜਿਹੜਾ ਆਪਾਂ ਇੱਥੇ ਵਧਾਇਆ ਸੀ ਉਹ ਵੀ ਆਪਾਂ ਇੱਥੇ ਸਿੱਧਾ ਬਣਾਵਾਂਗੇ। ਗਿਆ ਵਲ ਪਾ ਪਾ ਕੇ ਆਪਾਂ ਕੁੰਡਾ, ਦੋ ਕੁੰਡਿਆਂ ਦਾ ਫਿਰ ਇੱਕ ਕੁੰਡਾ ਕਰ ਦਾਂਗੇ। ਇੱਥੇ ਆਪਾਂ ਦੋ ਕੁੰਡੇ ਬਣਾ ਲਏ।
ਹੁਣ ਆਪਣੇ ਇੱਧਰ ਚਾਰ ਕੁੰਡੇ ਹੋ ਗਏ ਜੀ ਸਿੱਧੇ। ਥੱਲੇ ਆਪਾਂ ਤਿੰਨ ਕੁੰਡੇ ਬਣਾਏ ਸੀ, ਇੱਥੇ ਉੱਪਰ ਆਪਾਂ ਦੋ ਬਣਾਏ ਜੀ। ਆਹ ਜੀ ਆਪਾਂ ਆ ਗਏ ਸਿੱਧੇ ਪਾਸੇ ਫਿਰ ਤੋਂ। ਹੁਣ ਆਪਾਂ ਇੱਥੇ ਉਹੀ ਚਾਰ ਕੁੰਡੇ ਫਿਰ ਬਣਾਵਾਂਗੇ ਸਿੱਧੇ। ਆਪਾਂ ਇੱਥੇ ਫੇਰ ਵਲ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਇਸ ਕੁੰਡੇ ਨੂੰ ਵੀ ਆਪਾਂ ਵਲ ਇਸ ਤਰ੍ਹਾਂ ਕੁੰਡਾ ਉਲਟਾ ਕੇ ਵਲ ਪਾ ਕੇ ਦੋ ਕੁੰਡਿਆਂ ਦਾ ਇੱਕ ਕਰਾਂਗੇ। ਇੱਥੇ ਫੇਰ ਆਪਾਂ ਆਹ ਕੁੰਡਾ ਉਲਟਾ ਕੇ ਦੋ ਕੁੰਡਿਆਂ ਦਾ ਇੱਕ ਕਰਾਂਗੇ। ਹੁਣ ਆਪਾਂ ਵਿੱਚ ਬਣਾਏ ਹੈਗੇ ਆ ਪੰਜ ਕੁੰਡੇ। ਇੱਥੇ ਫੇਰ ਆਪਾਂ ਵਲ ਪਾ ਕੇ ਕੁੰਡਾ ਉਲਟਾ ਕੇ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ। ਇੱਥੇ ਫੇਰ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਅੱਗੇ ਫੇਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਬਸ ਆਹੀ ਡਿਜ਼ਾਈਨ ਹੈ ਜੀ। ਇੱਕ ਵਾਰੀ ਅਸੀਂ ਜਿਹੜੀਆਂ ਗਲੀਆਂ ਬਣਾਉਣੀਆਂ ਹੈਗੀਆਂ ਦੋ ਬਣਾਉਣੀਆਂ, ਇੱਕ ਵਾਰੀ ਤਿੰਨ ਬਣਾਉਣੀਆਂ। ਆਹ ਲਓ ਜੀ, ਆਪਾਂ ਆ ਗਏ ਸਿੱਧੇ ਪਾਸੇ ਫਿਰ ਤੋਂ। ਇੱਥੇ ਆਪਾਂ ਫੇਰ ਤੋਂ ਬਣਾਵਾਂਗੇ, ਪੰਜ ਕੁੰਡੇ ਸਿੱਧੇ ਬਣਾਵਾਂਗੇ। ਚਾਰ ਤਾਂ ਆਪਾਂ ਰੱਖੇ ਸੀ, ਆਹ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾਵਾਂਗੇ। ਇੱਥੇ ਧਾਗਾ ਅੱਗੇ ਕਰਾਂਗੇ, ਇਹਨੂੰ ਇਸ ਤਰ੍ਹਾਂ ਕੁੰਡੇ ਨੂੰ ਉਲਟਾ ਕੇ ਦੋਵਾਂ ਦੇ ਇੱਕ ਕਰ ਦਾਂਗੇ। ਫਿਰ ਤੋਂ ਧਾਗਾ ਅੱਗੇ ਕਰਾਂਗੇ, ਉਲਟਾਉਣਾ ਆਪਾਂ ਤਾਂ ਹੈ ਕਿ ਆਹ ਫਲੀ ਸੋਹਣੀ ਬਣਦੀ ਹੈ ਆਹ ਵਾਲੀ। ਅਤੇ ਇੱਥੇ ਆਪਾਂ ਆਹ ਵਾਲੇ ਵਿੱਚ ਵਾਲੇ ਕੁੰਡੇ ਹੁਣ ਸਾਡੇ ਹੈਗੇ ਹੈ ਦੋ, ਤਿੰਨ, ਚਾਰ, ਪੰਜ ਅਤੇ ਛੇ ਕੁੰਡੇ ਹੋ ਗਏ। ਇਸ ਕੁੰਡੇ ਨੂੰ ਛੱਡ ਕੇ ਹੁਣ ਇਹ ਇਹਦੇ ਸਣੇ ਹੋ ਗਏ ਸੱਤ, ਦੋ, ਚਾਰ, ਛੇ, ਸੱਤ। ਹੁਣ ਅਸੀਂ ਇੱਥੇ ਵਲ ਪਾਵਾਂਗੇ ਅਤੇ ਕੁੰਡਾ ਉਲਟਾ ਕੇ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਫਿਰ ਤੋਂ ਵਲ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਇੱਥੇ ਸਾਡੇ ਕੋਲੇ ਚਾਰ ਕੁੰਡੇ ਆ। ਹੁਣ ਅਸੀਂ ਇਹਦੇ ਸਣੇ ਸਾਡੇ ਕੋਲੇ ਹੈਗੇ ਆ ਜੀ ਪੰਜ ਕੁੰਡੇ ਸਿੱਧੇ ਬਣਾ ਦਾਂਗੇ। ਇਹਨੂੰ ਛੱਡ ਕੇ ਪੰਜ ਕੁੰਡੇ ਸਿੱਧੇ ਇਹ ਬਣਾ ਦਾਂਗੇ। ਬਸ ਆਹੀ ਸਿਲਾਈਆਂ ਅਸੀਂ ਰਿਪੀਟ ਕਰਦੇ ਜਾਵਾਂਗੇ, ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਊਗਾ ਜੀ। ਹੁਣ ਅਸੀਂ ਦੋ ਕੁੰਡੇ ਬਣਾਏ ਆ, ਆਹ ਦੋ ਬਣਾਈਆਂ ਜਾਲੀਆਂ, ਦੋ ਜਾਲੀਆਂ ਪਾਈਆਂ। ਇੱਦੋਂ ਉੱਪਰ ਉਲਟੀ ਸਿਲਾਈ ਬਣਾ ਕੇ ਫਿਰ ਅਸੀਂ ਤਿੰਨ ਬਣਾ ਲਾਂਗੇ, ਜਿਵੇਂ ਅਸੀਂ ਥੱਲੇ ਪਾਈਆਂ ਨੀਚੇ। ਇਸ ਤਰ੍ਹਾਂ ਲੱਗਦਾ ਜੀ ਬਣਿਆ ਹੋਇਆ ਡਿਜ਼ਾਈਨ। ਆਹ ਥੋੜ੍ਹਾ ਜਿਹਾ ਵੱਡੀਆਂ ਫਲੀਆਂ, ਇਹ ਮੈਂ ਹਰੇਕ 'ਤੇ ਤਿੰਨ ਤਿੰਨ ਹੀ ਬਣਾਈਆਂ ਜੀ। ਇਹਦੇ 'ਚ ਮੈਂ ਦੋ ਬਣਾਈਆਂ, ਇੱਕ ਥਾਂ 'ਤੇ ਤਿੰਨ ਬਣਾਈਆਂ, ਇੱਕ ਥਾਂ 'ਤੇ ਦੋ। ਆਹ ਮੈਂ ਹਰੇਕ ਸਿਲਾਈ 'ਚ ਤਿੰਨ ਤਿੰਨ ਹੀ ਬਣਾਈਆਂ ਤਾਂ ਇਸ ਤਰ੍ਹਾਂ ਬਣਦੀਆਂ ਗਈਆਂ। ਇਹ ਵੀ ਸੋਹਣੀਆਂ ਲੱਗਦੀਆਂ ਜੀ। ਜਿਵੇਂ ਤੁਹਾਨੂੰ ਪਸੰਦ ਲੱਗੇ ਬਣਾ ਸਕਦੇ ਹੋ। ਅਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ subscribe ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।
ਨਾਨੂ ਆਪੇ।
ਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।